ਸਮੂਹਿਕ ਵਿਵਾਹ ਹੋ ਰਿਹਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਸਰ?
ਇਹ ਜੀ ਸਾਨੂੰ ਪ੍ਰਮਾਤਮਾ ਨੇ ਬਹੁਤ ਵੱਡੀ ਸੇਵਾ ਦਿੱਤੀ ਆ, ਜਿਹੜਾ ਅਸੀਂ ਇਹ ਰਲ ਕੇ ਸਾਰੇ ਇੱਕ ਅਸੀਂ ਟਰੱਸਟ ਡਾਕਟਰ ਭੀਮ ਰਾਓ ਅੰਬੇਡਕਰ ਬੋਧਾ ਜੀ ਟਰੱਸਟ ਬਣਾਇਆ, ਜਿਸ ਦੇ ਵਿੱਚ ਅਸੀਂ ਹਰ ਇੱਕ ਸਾਲ ਲੋੜਵੰਦ ਲੜਕੀਆਂ ਦੇ ਜਿਹੜੇ ਵਿਆਹ ਕਰਦੇ ਹਾਂ ਅਤੇ ਇਸ ਵਾਰ ਵੀ ਅਸੀਂ 5 ਲੜਕੀਆਂ ਦੇ ਵਿਆਹ ਕਰ ਰਹੇ ਹਾਂ। ਲੋੜਵੰਦ ਲੜਕੀਆਂ ਦੇ ਉਹਨਾਂ ਨੂੰ ਦਾਜ ਦਾ ਜੋ ਵੀ ਸਮਾਨ ਹੁੰਦਾ ਘਰ ਵਰਤੋਂ ਦਾ, ਇਹ ਨਹੀਂ ਵੀ ਇਹ ਸਿਰਫ ਇਕੱਲੇ ਵਿਆਹ ਕਰਦੇ ਹਾਂ, ਪੂਰਾ ਦਾਜ ਦੇ ਕੇ ਸਾਰੇ ਜੋ ਸਾਡੇ ਫੋਰਨ ਦੇ ਹੈਗੇ ਨੇ ਸਾਡੇ ਵੀਰ, NRI ਵੀਰ, ਹੋਰ ਸਾਡੇ ਇੱਧਰ ਕੋਈ ਇੰਡਸਟਰੀ ਵਾਲੇ ਹੋ ਗਏ, ਸਾਡੇ ਮੁਲਾਜ਼ਮ ਵੀਰ ਹੋ ਗਏ, ਜੋ ਵੀ ਸਾਡੇ ਇੱਥੇ ਹੈਗੇ ਨੇ ਸਾਡੇ ਟਰੱਸਟ ਨੂੰ ਪਿਆਰ ਕਰਦੇ ਨੇ, ਉਹ ਸਾਰੇ ਇਸ ਵਿਆਹ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਜਿਹੜੇ ਹਿੱਸਾ ਪਾਉਂਦੇ ਨੇ। ਅਤੇ ਅਸੀਂ ਲੋੜਵੰਦ ਲੜਕੀਆਂ ਦੇ ਜਿਹੜੇ ਵਿਆਹ ਕਰਦੇ ਹਾਂ ਬਹੁਤ ਵਧੀਆ ਤਰੀਕੇ ਨਾਲ ਕਰਦੇ ਹਾਂ, ਤਾਂ ਕਿ ਕਹਿੰਦੇ ਵੀ ਕਿਸੇ ਦੀ ਲੜਕੀ ਨੂੰ ਘਰੋਂ ਵਿਆਹ ਕਰਕੇ ਉਠਾਉਣਾ ਸਭ ਤੋਂ ਵੱਡਾ ਦਾਨ ਜਿਹੜਾ ਹੁੰਦਾ, ਇਹ ਦਾਨ ਮੰਨਿਆ ਜਾਂਦਾ। ਸੋ ਪਰਮਾਤਮਾ ਨੇ ਸਾਨੂੰ ਜਿਹੜਾ ਇਹ ਵੱਡੇ ਦਾਨ ਦੀ ਸੇਵਾ ਦਿੱਤੀ ਆ। ਤੁਹਾਡੇ ਨਾਲ ਅਸੀਂ ਟਰੱਸਟ ਦੇ ਜਿੰਨੇ ਮੈਂਬਰ ਖੜ੍ਹੇ ਆ, ਲਖਵੀਰ ਸਿੰਘ ਜੀ ਥਾਣੇਦਾਰ ਸਾਹਿਬ, ਇੰਸਪੈਕਟਰ ਸਾਡੇ ਅੰਗਰੇਜ਼ ਸਿੰਘ ਜੀ, ਹਰਪ੍ਰੀਤ ਜੀ ਗਿੱਲ ਸਾਹਿਬ, ਹਰਪ੍ਰੀਤ ਪ੍ਰਧਾਨ ਜੀ ਨੇ, ਅਤੇ ਇਹਨਾਂ ਨੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਇਹ, ਅਤੇ ਦਿਨ ਰਾਤ ਇੱਕ ਕਰਕੇ ਅਸੀਂ ਇਸ ਨੂੰ ਨੇਪਰੇ ਚਾੜ੍ਹਦੇ ਹਾਂ। ਪਰ ਇਹ ਸਾਰਾ ਤੁਹਾਡੇ ਪ੍ਰੈਸ ਵਾਲਿਆਂ ਦੇ ਸਹਿਯੋਗ ਨਾਲ, ਕਿਉਂਕਿ ਜੋ ਮੀਡੀਆ ਦੇ ਵਿੱਚ ਪਤਾ ਲੱਗਦਾ, ਅਸੀਂ ਸੋਸ਼ਲ ਮੀਡੀਆ 'ਤੇ ਪਾਉਂਦੇ ਹਾਂ ਤਾਂ ਲੋਕ ਵੱਧ ਤੋਂ ਵੱਧ ਚੜ੍ਹ ਕੇ ਸਾਡੇ ਨਾਲ ਜਿਹੜੇ ਜੁੜਦੇ ਨੇ, ਦਾਨ ਵੀ ਕਰਦੇ ਨੇ, ਅਤੇ ਅਸੀਂ ਵਧੀਆ ਤੋਂ ਵਧੀਆ ਹਰ ਇੱਕ ਵਾਰੀ ਜਿਹੜੇ ਹੈਗਾ ਦਾਜ ਦਾ ਵੀ ਜਿਹੜਾ ਸਮਾਨ ਵਧਾ ਦਿੰਦੇ ਹਾਂ ਅਤੇ ਲੜਕੀਆਂ ਦੇ ਵਿਆਹ ਵੀ ਕਰ ਦਿੰਦੇ ਹਾਂ। ਇਸ ਵਾਰੀ ਕੁਦਰਤੀ ਗੱਲ ਆ, ਦੇਖੋ ਅਸੀਂ ਪੋਸਟਰ ਲਾਏ ਨੇ, ਸਿਰਫ ਸਾਨੂੰ 5 ਲੜਕੀਆਂ ਮਿਲੀਆਂ ਨੇ। ਪਿਛਲੀ ਵਾਰੀ 7 ਵਿਆਹ ਕੀਤੇ ਸੀਗੇ, ਸਾਨੂੰ ਹੋਰ ਵੀ 2-3 ਲੜਕੀਆਂ ਆ ਜਾ, ਹੋਰ ਵੀ 2-3 ਲੜਕੀਆਂ ਮਿਲ ਜਾਂਦੀਆਂ ਤਾਂ ਅਸੀਂ ਇਸ ਵਾਰੀ 6 ਵਿਆਹ ਕਰ ਰਹੇ ਹਾਂ। 6 ਦੀ ਬਜਾਏ 7 ਜਾਂ 8 ਵੀ ਕਰ ਸਕਦੇ ਸੀ, ਪਰ ਸਾਡੇ ਦਿੱਤੀ ਹੋਈ ਡੇਟ ਦੇ ਮੁਤਾਬਕ ਕੁਝ ਸਾਡੇ ਟਰੱਸਟ ਦੇ ਰੂਲ ਨੇ, ਰੂਲਾਂ ਦੇ ਮੁਤਾਬਕ ਅਸੀਂ ਲੜਕੀ ਦੀ ਏਜ, ਲੜਕੇ ਦੀ ਏਜ, ਹਰ ਇੱਕ ਚੀਜ਼ ਨੂੰ ਵੈਰੀਫਾਈ ਕਰਦੇ ਹਾਂ, ਕੋਈ ਉਹਨਾਂ ਦਾ ਪਹਿਲਾਂ ਰੌਲਾ ਨਾ ਹੋਵੇ ਕਿਤੇ, ਪੂਰਾ ਸੱਚਾ ਸੁੱਚਾ ਜਿਹੜਾ ਵਿਆਹ ਕਰਕੇ ਉਹਨਾਂ ਦੀ ਅਸੀਂ ਚੋਣ ਕਰਦੇ ਹਾਂ। ਫਿਰ ਉਸ ਤੋਂ ਬਾਅਦ ਅਗਲਾ ਜਿਹੜਾ ਸਾਡਾ ਕਾਰਜ ਆ ਵਿਆਹ ਵਾਲਾ ਅਸੀਂ ਨੇਪਰੇ ਚਾੜ੍ਹਦੇ ਹਾਂ। ਅਤੇ ਮੈਂ ਸਾਡੇ ਇਸ ਕਿਤਾਬ ਦੇ ਜ਼ਰੀਏ ਜਿਹੜੇ ਵੀਰਾਂ ਨੇ ਸਾਡੇ ਨਾਲ ਸਹਿਯੋਗ ਕੀਤਾ, ਸਾਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਵਿਆਹਾਂ ਦੇ ਵਿੱਚ ਉਹਨਾਂ ਨੇ ਦਾਨ ਦਿੱਤਾ ਲੜਕੀਆਂ ਵਾਸਤੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਡੇ ਪ੍ਰੈਸ ਵਾਲੇ ਵੀਰਾਂ ਦਾ ਬੜਾ ਧੰਨਵਾਦ ਕਰਦੇ ਹਾਂ, ਅਤੇ ਸ਼ਹਿਰ ਵਾਸੀ ਜਿਹੜੇ ਹੈਗੇ ਸਾਡੇ ਸਾਹਨੇਵਾਲ ਵਾਲੇ ਉਹਨਾਂ ਦਾ, ਅਤੇ ਜਿਹੜੇ ਸਾਡਾ ਪੈਲਸ ਆ, ਇਸ ਪੈਲਸ ਵਾਲੇ ਵੀਰ ਨੇ ਸੁਖਜੀਤ ਸਿੰਘ ਜੀ, ਉਹਨਾਂ ਦਾ ਵੀ ਅਸੀਂ ਵੱਧ ਤੋਂ ਵੱਧ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਪਹਿਲੇ ਦਿਨ ਹੀ ਕਹਿਤਾ ਸੀ ਵੀ ਇਸ ਵਾਰ ਜਿਹੜੇ ਵਿਆਹ ਨੇ ਉਹ ਮੇਰੇ ਪੈਲਸ ਦੇ ਵਿੱਚ ਕਰਨੇ ਨੇ। ਪਿਛਲੀ ਵਾਰੀ ਸਾਨੂੰ ਬਰਸਾਤ ਕਰਕੇ ਦਾਣਾ ਮੰਡੀ 'ਚੋਂ ਇੱਕਦਮ ਹੀ ਉਹ ਦੂਜੇ ਪੈਲਸ 'ਚ ਲੈ ਕੇ ਜਾਣਾ ਪਿਆ ਸੀ, ਮਹਿਫਲ ਪੈਲਸ ਦੇ ਵਿੱਚ ਥੋੜ੍ਹਾ ਡਿਸਟਰਬ ਹੋਇਆ ਸੀ, ਪਰ ਪਰਮਾਤਮਾ ਦੀ ਕਿਰਪਾ ਨਾਲ ਇਸ ਵਾਰ ਬਹੁਤ ਵਧੀਆ ਸਾਡਾ ਜਿਹੜਾ ਹੈਗਾ ਇਹ ਪ੍ਰੋਗਰਾਮ ਨੇਪਰੇ ਚੜ੍ਹਨ ਵਾਲਾ ਅਤੇ ਨੇਪਰੇ ਚੜ੍ਹੂਗਾ ਵੀ।
ਸਰ, ਕਿੰਨੇ ਵਿਆਹ ਹੋਰ ਕਿੰਨੀ ਦੇਰ ਸਾਲ ਹੋ ਗਏ ਜੀ ਵਿਆਹ ਕਰਦੇ?
ਇਹ ਅਸੀਂ 16ਵੀਂ ਵਾਰ ਵਿਆਹ ਕਰ ਰਹੇ ਹਾਂ ਜੀ, ਸਾਡਾ ਇਹ 16ਵਾਂ ਜਿਹੜਾ ਹੈਗਾ ਵਿਆਹ ਚੱਲ ਰਹੇ ਨੇ ਜੀ। ਅਸੀਂ ਉਮੀਦ ਆ ਵੀ ਅਗਲੀ ਵਾਰੀ ਹੋਰ ਵਧਾ ਕੇ ਵਿਆਹ ਕਰਾਂਗੇ ਅਸੀਂ ਜੀ, ਸਾਡੇ ਨਾਲ ਵੱਧ ਮੈਂਬਰ ਜੁੜਨਗੇ। Thank.
ਸਾਹਿਬ।
ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਹਰ ਇੱਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹ ਇੱਕ ਜਿਹੜਾ ਉਪਰਾਲਾ ਕਈ ਸਾਲਾਂ ਤੋਂ ਕਰਦੇ ਆ ਰਹੇ ਨੇ, ਇੱਕ ਸਮਾਜਿਕ ਭਲਾਈ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹੜੀ ਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਇੱਕ ਲੋੜ ਹੈ।
ਟਰੱਸਟ ਦੇ ਮੈਂਬਰ ਨੇ, ਆਪਾਂ ਪਹਿਲਾਂ ਸ਼ਗਨ, ਉਸ ਤੋਂ ਬਾਅਦ ਫਿਰ ਜੋੜਿਆਂ ਨੂੰ ਨਾਲ ਲੈ ਕੇ ਇੰਜੋਏ ਕਰਨਾ, ਭੰਗੜੇ ਪਾਉਣੇ, ਨਾਨਕੇ ਦਾਦਕੇ ਸਾਰੇ ਬੁਲਾਉਣੇ। ਇੱਕ ਜੋੜਾ ਕਿੱਥੇ ਹੈ? ਸਰਦਾਰ ਜੋਰਾ ਸਿੰਘ ਜੀ ਲਹਿਰਾ ਸਾਹਿਬ, ਇੰਜੀਨੀਅਰ ਸਾਹਿਬ, ਤਹਿ ਦਿਲੋਂ ਧੰਨਵਾਦ, ਇਹਨਾਂ ਦਾ ਮਾਨ ਸਨਮਾਨ।
ਸੋ ਉਹਦੇ ਵਿੱਚ ਅੱਜ ਇਹਨਾਂ ਨੇ 7 ਬੱਚਿਆਂ ਦੇ ਵਿਆਹ ਕਰਵਾਏ ਨੇ, ਲੋੜਵੰਦ ਬੱਚਿਆਂ ਦੇ।
ਵੀ ਪਰਿਵਾਰ ਦੇ ਮੈਂਬਰ ਜਿਹੜਾ ਜੋੜਾ ਇੱਥੇ ਇੱਕ ਘਾਟਾ, ਪਲੀਜ਼ ਉਹਨਾਂ ਨੂੰ ਲੈ ਕੇ ਆਓ।
ਉਸ ਦੇ ਲਈ ਬਹੁਤ ਬਹੁਤ ਮੁਬਾਰਕਾਂ ਨੇ।
ਦੇਖੋ, ਸਾਡੀਆਂ ਰਸਮਾਂ ਰੁਕੀਆਂ ਪਈਆਂ ਨੇ।
ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਲੱਬ ਆ, ਬੋਧਾ ਕਲੱਬ ਆ, ਇਹਨੇ ਬੜਾ ਵਧੀਆ ਉਪਰਾਲਾ, ਕਈ ਸਾਲਾਂ ਤੋਂ ਇਹ ਮੈਰਿਜਾਂ ਕਰ ਰਹੇ ਨੇ। ਬੜਾ ਔਖਾ ਕੰਮ ਆ ਜੋ ਇਹ ਲੱਗੇ ਹੋਏ ਨੇ, ਪੈਸੇ ਮੰਗਣੇ ਬੜੇ ਔਖੇ ਆ ਨਾ, ਤੇ ਇਸ ਕਰਕੇ ਪੰਜ ਆਨੰਦ ਕਾਰਜ ਇਹਨਾਂ ਨੇ ਬਣਾਏ ਨੇ। ਅਸੀਂ ਨਵੀਆਂ ਵਿਆਹੀਆਂ ਜੋੜੀਆਂ ਨੂੰ ਆਸ਼ੀਰਵਾਦ ਦਿੰਦੇ ਹਾਂ ਤੇ ਮਹਾਰਾਜ ਕਿਰਪਾ ਰੱਖੇ, ਖੁਸ਼ ਹੱਸਦੇ ਵਸਦੇ ਰਹਿਣ ਔਰ ਕਲੱਬ ਕੰਨੀ ਅਸੀਂ ਵਧਾਈ ਦਿੰਦੇ ਹਾਂ, ਕਮੇਟੀ ਕੰਨੀ।
ਕਿ ਇਹ ਜਿਹੜੀ ਡਾਕਟਰ ਭਾਰਤ ਰਤਨ ਡਾਕਟਰ BR Ambedkar ji ਦੇ ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਸਮਰਪਿਤ ਇਹ ਕਮੇਟੀ ਜਿਹੜੀ ਬਣੀ ਹੈ, ਵੈਲਫੇਅਰ ਕਮੇਟੀ, ਇਹ ਸਮੂਹਕ ਵਿਆਹ ਜਿਹੜੇ ਹਰ ਸਾਲ ਕਰਦੇ ਨੇ, ਇਸ ਵਾਰ ਵੀ ਹੋ ਰਿਹਾ। ਸਾਰੇ ਉਦਮੀ ਸੱਜਣ ਨੇ, ਬੜਾ ਚਾਅ ਹੁੰਦਾ ਔਰ ਇਸ ਕਾਰਜ ਕਰਨ ਦਾ, ਕਿਉਂਕਿ ਕਈ ਪਰਿਵਾਰ ਐਸੇ ਨੇ ਜਿਹੜੇ ਆਪਣੇ ਬੱਚੀ ਨੂੰ ਉਹਦੇ ਹੱਥ ਪੀਲੇ ਕਰਨ ਦੇ ਲਈ ਬੜੇ ਉਹਨਾਂ ਲਈ ਔਖਾ, ਕਿਉਂਕਿ ਸਮਾਜ ਦੇ ਹਾਲਾਤ ਐਸੇ ਬਣੇ ਨੇ। ਪਰ ਇਹਨਾਂ ਦਾ ਇੱਕ ਬਹੁਤ ਵੱਡਾ ਕੰਨਿਆਦਾਨ ਜਿਵੇਂ ਕਹਿ ਲਈਏ ਕਰਨ ਦਾ ਇਹਨਾਂ ਨੂੰ ਮਾਣ ਪ੍ਰਾਪਤ ਹੈ। ਇਲਾਕੇ ਵੱਲੋਂ ਦਾਸ ਮੈਂ ਵੀ ਆਪਣੇ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ। ਔਰ ਹੋਰ ਵੀ ਜਿਹੜੇ ਵੈਲਫੇਅਰ ਦੇ ਕੰਮ ਕਰਨ ਵਾਲੇ ਜ਼ਰੂਰੀ ਨੇ। ਠੀਕ ਆ, ਸਰਕਾਰਾਂ ਵੀ ਕਈ ਵਾਰੀ ਕਹਿ ਜਾਂਦੀਆਂ ਨੇ, ਪਰ ਉਹ ਉਹਨਾਂ ਕੋਲ ਕਿਉਂਕਿ ਬਜਟ ਨਹੀਂ ਹੈ ਜੀ, ਕਈ ਵਾਰੀ ਪਾਸ ਨਹੀਂ ਹੋਇਆ ਜੀ, ਕਿਉਂਕਿ ਜਿਹੜੀ ਵੈਲਫੇਅਰ ਸੁਸਾਇਟੀਆਂ ਬਣਦੀਆਂ ਨੇ, ਕਮੇਟੀਆਂ ਬਣਦੀਆਂ ਨੇ, ਇਹਦਾ ਕੰਮ ਹੈ ਕਿ ਪਬਲਿਕ ਜਿਹੜੀ ਹੈਗੀ ਹੈ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਕੋਈ ਭਾਵੇਂ ਸਮਾਜਿਕ ਕੁਰੀਤੀਆਂ ਨੇ, ਉਹਨੂੰ ਦੂਰ ਕਰਨ ਵਾਸਤੇ ਆਪਣਾ ਉਹਦੇ ਲਈ ਜਦੋਜਹਿਦ ਕਰਨਾ ਜਾਂ ਪ੍ਰਚਾਰ ਕਰਨਾ, ਦੂਰ ਕਰਨੀਆਂ ਨੇ, ਵਧੀਆ ਸਮਾਜ ਸਿਰਜਣਾ, ਉਹਦੇ ਲਈ ਐਜੂਕੇਸ਼ਨ ਤੇ ਹੈਲਥ ਵਾਸਤੇ ਵੀ ਜ਼ਰੂਰ ਆਪਣਾ ਉਹਦੇ ਲਈ ਧਿਆਨ ਦੇਣ ਨਾਲ ਮੇਰੀ ਬੇਨਤੀ ਹੈ। ਅਸੀਂ ਸਾਰੇ ਇਲਾਕੇ ਵਾਲੇ ਇਹਨਾਂ ਦਾ ਪੂਰਨ ਸਹਿਯੋਗ ਦੇਵਾਂਗੇ। ਅੱਜ ਦੇ ਦਿਨ 'ਤੇ ਮੈਂ ਨਵ ਵਿਆਹੇ ਜਿਹੜੇ ਜੋੜੇ ਨੇ ਉਹਨਾਂ ਨੂੰ ਵਧਾਈ ਦਿੰਦਾ। ਉਹਨਾਂ ਦਾ ਗ੍ਰਹਿਸਤੀ ਜੀਵਨ ਵਧੀਆ ਤੇ ਸ਼ਾਨਦਾਰ ਗੁਜ਼ਰੇ, ਚੜ੍ਹਦੀ ਕਲਾ ਵਾਲਾ ਗੁਜ਼ਰੇ। ਸਾਰੇ ਇਲਾਕੇ ਵੱਲੋਂ, ਮੈਂ ਆਪਣੇ ਵੱਲੋਂ ਵੀ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਰਾਓ ਅੰਬੇਦਕਰ। ਜਿੰਨੇ ਵੀ ਇਸ ਗਰੁੱਪ ਦੇ ਮੈਂਬਰ ਹਨ, ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਹਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 6-7 ਕੁੜੀਆਂ ਦਾ ਵਿਆਹ ਬਹੁਤ ਵਧੀਆ ਕੀਤਾ ਗਿਆ, ਜਿਵੇਂ ਧੀਆਂ ਨੂੰ ਘਰੇਲੂ ਸਮਾਨ ਦਿੱਤਾ ਗਿਆ।
ਆ ਬੈਂਡ ਵਾਲੇ ਵੀਰਾਂ ਨੂੰ ਬੇਨਤੀ ਆ, ਇਹ ਸਟਾਰਟ ਕਰਨ ਜਰਾ ਬੈਂਡ ਵਾਲੇ, ਤਾਂ ਕਿ ਡੋਲੀਆਂ ਤੋਰ ਸਕੀਏ। ਬੈਂਡ ਵਾਲੇ ਵੀਰਾਂ ਨੂੰ ਬੇਨਤੀ ਆ, ਸਟਾਰਟ ਕਰਨ।
ਔਰ ਜਿੰਨੇ ਵੀ ਇਸ ਗਰੁੱਪ ਦੇ ਪੁਲਿਸ ਪ੍ਰਸ਼ਾਸਨ, ਮੇਰੇ ਨਗਰ ਕੌਂਸਲ ਦੇ ਜਿੰਨੇ ਵੀ ਸਾਹਨੇਵਾਲ ਦੇ ਪ੍ਰਧਾਨ, ਐਮਸੀ ਹਨ, ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਔਰ ਵਧੀਆ ਵਿਆਹ ਹੋਇਆ, ਵਧੀਆ ਧੂਮਧਾਮ ਨਾਲ ਹੋਇਆ। ਮੈਂ ਇਹੀ ਦੁਆ ਕਰਦੀ ਹਾਂ, ਇਸ ਧੀਆਂ ਨੂੰ ਖੁਸ਼ੀਆਂ ਖੁਸ਼ੀਆਂ ਮਿਲੇ। ਜੈ ਭੀਮ, ਜੈ।
ਜੈ ਭੀਮ, ਜੈ ਭਾਰਤ।
ਅੱਜ ਸਾਡੇ ਡਾਕਟਰ BR Ambedkar Buddha trust ਵੱਲੋਂ 16ਵੀਂ ਵਾਰ ਇਹ ਵਿਆਹ ਕਰਾਏ ਜਾ ਰਹੇ ਨੇ। 16 ਸਾਲ ਹੋ ਗਏ ਸਾਨੂੰ ਵਿਆਹ ਕਰਦੇ ਨੂੰ ਔਰ ਅਸੀਂ ਇੰਨੇ ਜੋਗੇ ਹੈ ਨਹੀਂ, ਪਰ ਸਮੂਹ ਸਾਡੇ ਇਲਾਕਾ ਨਿਵਾਸੀਆਂ ਵੱਲੋਂ, ਸਾਡੇ NRI ਵੀਰਾਂ ਵੱਲੋਂ, ਪੁਲਿਸ ਮੁਲਾਜ਼ਮਾਂ ਵੱਲੋਂ, ਇਹਨਾਂ ਦੇ ਸਹਿਯੋਗ ਕਰਕੇ ਇਹ ਜਿਹੜਾ ਅਸੀਂ ਐਡਾ ਵੱਡਾ ਉਪਰਾਲਾ ਕੀਤਾ ਆ, ਉਹ ਨੇਪਰੇ ਚਾੜ੍ਹਦੇ ਹਾਂ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਦਿਲੋਂ ਆਸ ਕਰਦਾ ਵੀ ਅੱਗੇ ਤੋਂ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਕਰਨਗੇ। ਜਿਹੜੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ, ਮੈਂ ਉਹਨਾਂ ਨੂੰ ਇਹੀ ਦੱਸਣਾ ਚਾਹਾਂਗਾ ਵੀ ਜਿੰਨਾ ਨਸ਼ਿਆਂ ਤੋਂ ਆਪਾਂ ਦੂਰ ਰਹਿ ਸਕਦੇ ਹਾਂ, ਰਿਹਾ ਜਾਵੇ, ਕਿਉਂਕਿ ਦੇਖੋ, ਤੁਸੀਂ ਸੁਣਿਆ ਹੋਣਾ ਵੀ ਜਿਹੜੀ ਦਿੱਕਤ ਆ ਰਹੀ ਹੈ ਅੱਜ ਕੱਲ੍ਹ ਵੀ ਵਿਆਹ ਤੋਂ ਬਾਅਦ ਬੱਚਿਆਂ ਦੀ, ਹੈ ਨਾ, ਬੱਚੇ ਆਪਣੇ ਲੇਡੀਜ਼ ਪ੍ਰੈਗਨੈਂਟ ਨਹੀਂ ਹੋ ਰਹੇ, ਉਹਦਾ ਰੀਜ਼ਨ ਇਹੀ ਆ ਵੀ ਨਸ਼ੇ। ਅਤੇ ਮੈਂ ਬੱਚਿਆਂ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਨਸ਼ਿਆਂ ਤੋਂ ਦੂਰ ਰਹੋ ਤਾਂ ਕਿ ਤੁਹਾਡਾ ਪਰਿਵਾਰ ਅੱਗੇ ਵੱਧ ਸਕੇ ਅਤੇ ਤੁਸੀਂ ਸੁਖਦਾਇਕ ਜ਼ਿੰਦਗੀ ਜੀ ਸਕੋ। ਇਹ 16 ਸਾਲ ਆਈ, 16ਵਾਂ ਸਾਲ ਚੱਲਦਾ ਸਾਨੂੰ ਵਿਆਹ ਨੂੰ, 16ਵਾਂ ਸਾਲ ਆ ਅਤੇ 6 ਕੁੜੀਆਂ ਦੇ ਅਸੀਂ ਵਿਆਹ ਕੀਤੇ ਆ, ਜਿਹਦੇ ਵਿੱਚੋਂ ਪੰਜਾਂ ਦਾ ਅਸੀਂ ਲਾਵਾਂ ਕਰਾਈਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਇੱਕ ਸਾਡੇ ਕ੍ਰਿਸਚਨ ਪਰਿਵਾਰ ਸੀ, ਉਹਨਾਂ ਵੱਲੋਂ ਉਹਨਾਂ ਦੀ ਜੋ ਰਸਮ ਆ ਉਸ ਦਾ ਅਸੀਂ ਵਿਆਹ ਕੀਤਾ ਹੈ। ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਸੰਦੇਸ਼ ਦਿੰਦਾ ਵੀ ਉਹ ਨਸ਼ਿਆਂ ਨੂੰ ਤਿਆਗ ਕੇ ਸਾਡੀ ਸੰਸਥਾ ਦੇ ਨਾਲ ਜੁੜੇ ਜਾਂ ਇੱਦਾਂ ਦਾ ਕੋਈ ਵੀ ਹੋਰ ਜੋ ਲੋਕ ਭਲਾਈ ਦਾ ਕੰਮ ਆ ਉਹ ਕਰਿਆ ਜਾਵੇ। ਅਤੇ ਜਿਹੜੇ ਸਾਡੇ ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਵੀ ਜਿੱਦਾਂ ਅਸੀਂ ਉਹਨਾਂ ਦੇ ਸਹਿਯੋਗ ਨਾਲ 16 ਸਾਲ ਲੰਘਾਏ ਨੇ, ਅੱਗੇ ਵੀ ਉਹ ਸਾਡਾ ਵੱਧ ਤੋਂ ਵੱਧ ਇੱਦਾਂ ਹੀ ਸਾਥ ਦੇਣ ਤਾਂ ਕਿ ਅਸੀਂ ਅੱਗੇ ਤੋਂ ਅੱਗੇ ਹੋਰ ਵਧੀਆ ਕੰਮ ਕਰ ਸਕੀਏ।
ਹਾਂਜੀ, ਜਿਹੜਾ ਅੱਜ ਬੁੱਢਾ ਟਰੱਸਟ ਵੱਲੋਂ ਤੁਹਾਡੇ ਵੱਲੋਂ ਵਿਆਹ ਕਰਵਾਏ ਜਾ ਰਹੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਜੈ ਭੀਮ, ਜੈ ਭਾਰਤ। ਮੈਂ ਉਸ ਪਰਮਾਤਮਾ ਦਾ, ਅਕਾਲ ਪੁਰਖ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦਾ, ਜਿਸ ਪਰਮਾਤਮਾ ਨੇ, ਅਕਾਲ ਪੁਰਖ ਨੇ ਸਾਡੇ DR Bhim Rao Ambedkar Buddha trust ਦੇ ਮੈਂਬਰਾਂ ਨੂੰ ਡਾਕਟਰ ਅੰਬੇਦਕਰ ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਦੱਬੇ ਕੁਚਲੇ ਲੋਕਾਂ ਨੂੰ, ਜਿਹੜੇ ਸਾਡੇ ਲੋੜਵੰਦ ਲੜਕੀਆਂ ਨੇ, ਅਸੀਂ ਉਹਨਾਂ ਦੀਆਂ ਜੋ ਟਰੱਸਟ ਆ, ਅਸੀਂ ਉਹਨਾਂ ਦੀਆਂ ਸ਼ਾਦੀਆਂ ਕਰਦੇ ਹਾਂ। 16 ਸਾਲ ਤੋਂ ਲਗਾਤਾਰ ਲੜਕੀਆਂ ਨੂੰ 16 ਸਾਲ ਤੋਂ ਲਗਾਤਾਰ ਘਰ ਵਿੱਚ ਜ਼ਰੂਰਤਮੰਦ ਸਮਾਨ ਦਿੱਤਾ ਜਾਂਦਾ ਹੈ। ਉਹ ਪਰਮਾਤਮਾ ਦੀ ਆਗਿਆ ਨਾਲ, ਪਰਮਾਤਮਾ ਦੇ ਬਲ ਦੇ ਨਾਲ ਸਾਡੇ ਟਰੱਸਟ ਦੇ ਸਾਰੇ ਮੈਂਬਰ, ਸਾਡੇ DSP ਸਾਹਿਬ ਬਲਵੰਤ ਸਿੰਘ ਜੀ, ਜਿਹੜੇ ਹਰ ਸਾਲ ਲਗਾਤਾਰ ਸੋਨੇ ਦੇ ਕੋਕਿਆਂ ਦੀ ਸੇਵਾ ਕਰਦੇ ਆ ਰਹੇ ਨੇ, ਸਾਡੇ ਹਰਪ੍ਰੀਤ ਸਰਕਾਰੀਆ ਜੀ ਪ੍ਰਧਾਨ ਜੀ, ਪ੍ਰੀਤਮ ਗਿੱਲ ਜੀ, ਨਰੇਸ਼ ਨਾਗੀ ਜੀ, ਸਾਡੇ ਸਾਰੇ ਕਮੇਟੀ ਦੇ ਮੈਂਬਰ ਬਹੁਤ ਮਿਹਨਤ ਕਰਦੇ ਨੇ। ਅਸੀਂ ਇਹ ਜਿਹੜਾ ਸ਼ਾਦੀਆਂ ਕਰਦੇ ਹਾਂ, ਸਾਡੇ ਇਲਾਕਾ ਨਿਵਾਸੀ ਸਾਹਨੇਵਾਲ ਦੇ NRI ਦੇ ਸਹਿਯੋਗ ਨਾਲ, ਇੰਡਸਟਰੀ ਮੈਨਾਂ ਨਾਲ, ਸਾਡੇ ਪੁਲਿਸਮੈਨਾਂ ਦੇ ਸਹਿਯੋਗ ਨਾਲ ਇਹ ਸਾਰਾ ਕਾਰਜ ਨੇਪਰੇ ਚਾੜ੍ਹਿਆ ਜਾਂਦਾ।